ਕੱਦ ਕਾਠ ਦੀ 65,000 ਰੁਪਏ ਦੀ ਹਰਿਆਣੇ ਦੇ ਵਿੱਚੋਂ ਮਿਲ। ਥਣ ਲੇਵਾ ਚੈੱਕ ਕਰ ਲਓ ਹੁਣ ਤੁਸੀਂ ਝੋਟੀ ਦਾ ਨਾ ਯਾਰ, ਆਹ ਝੋਟੀ ਤੁਹਾਨੂੰ।
ਪਰ ਜਗਾਡਾ ਬਹੁਤ ਭੈੜਾ ਵੱਡੇ ਭਾਈ ਥੱਲੇ।
ਲੈ।
ਨੂੰ 75,000 ਦੀ ਕੱਟੀ ਦੇ ਦਿਆਂ ਆਪਾਂ।
75 ਦੀ?
ਹਾਂ, ਮਾਣ ਤਾਨ ਹੋਰ ਕਰਦਾ ਵਿੱਚ ਆਪਾਂ।
ਠੀਕ, ਵੀ 18 ਤੋਂ 20 ਕਿਲੋ ਵਾਲੀ 57,000 ਦੀ, ਮਗਰ ਵੱਛੀ, ਕੱਦ ਕਾਠ ਕੰਨੀਓਂ ਜਿਹੜਾ ਹੈਗਾ। ਕਿੰਨਾ ਦੁੱਧ ਪਾਊਗੀ ਵਹਿੜ?
ਦੁੱਧ ਵੀਰੇ ਪਲੂਣ ਨੇ ਦਿੱਤਾ ਵੀ 37 38 ਕਿਲੋ।
ਠੀਕ, ਨਹੀਂ, ਬਹੁਤ ਬਹੁਤ ਧੰਨਵਾਦ ਤੇਰਾ।
ਬਾਕੀ ਤਾਂ ਆਪਣੇ ਟੇਪ ਹੀ ਹੁੰਦੇ ਆ ਰਮਨਦੀਪ ਬਾਈ।
ਸਹੀ ਗੱਲ।
ਕਿਉਂ ਬਈ ਜਿਹਨੇ ਮਾਲਕ ਨੇ ਚੋਇਆ ਹੁੰਦਾ ਜਾਂ ਤਾਂ ਉਹ ਦੱਸ ਸਕਦਾ।
ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਬਹੁਤ ਬਹੁਤ ਸਵਾਗਤ ਕਰਦੇ ਹਾਂ ਮਿੱਤਰੋ। ਤੇ ਅੱਜ ਨਾ ਆਪਾਂ ਬਾਈ ਤਨੂ ਕੋਲੇ ਪਹੁੰਚੇ ਹੋਏ ਆ। ਬਾਈ ਦਾ ਪਿੰਡ ਨਾ ਮਿੱਤਰੋ ਹਰਿਆਣੇ ਦੇ ਵਿੱਚ ਰਹਿ ਜਾਂਦਾ ਹੈਗਾ ਜਗਮਾਲ ਵਾਲੀ, ਤੇ ਨੇੜੇ ਰਹਿ ਜਾਂਦਾ ਮਿੱਤਰੋ ਕਾਲਿਆਂ ਵਾਲੀ। ਤੇ ਅੱਜ ਵਾਲੀ ਵੀਡੀਓ ਦੇ ਵਿੱਚ ਨਾ ਆਪਾਂ ਤੁਹਾਡੇ ਵਾਸਤੇ ਗਾਵਾਂ ਲੈ ਕੇ ਆਏ ਆ, ਤੇ ਗਾਵਾਂ ਦੀ ਗਿਣਤੀ ਰਹੂਗੀ ਘੱਟੋ ਘੱਟ 8-9 ਗਾਵਾਂ ਦਿਖਾਵਾਂਗੇ। ਤੇ ਗਾਵਾਂ ਤੁਸੀਂ ਚੈੱਕ ਕਰ ਲਓ ਮਿੱਤਰੋ, ਬਹੁਤ ਜ਼ਿਆਦਾ ਚੰਗੀਆਂ ਗਾਵਾਂ ਨੇ ਬਾਈ ਕੋਲੇ। ਕੱਲੀ ਕੱਲੀ ਦੀ ਨਾ ਤੁਹਾਨੂੰ ਜਾਣਕਾਰੀ ਲੈ ਕੇ ਦੇਵਾਂਗਾ। ਬਾਕੀ ਜਿਹੜੇ ਰੇਟ ਹੋਣਗੇ ਉਹ ਵੀਡੀਓ ਦੇ ਵਿੱਚ ਰਹਿਣਗੇ। ਤੇ ਪਰ ਬਾਈ ਕਹਿੰਦਾ ਨਾ ਮਿੱਤਰੋ, ਇਹ ਵੀਡੀਓ ਦੇ ਵਿੱਚ ਜਿਹੜੇ ਆਪਾਂ ਰੇਟ ਕਰਾਂਗੇ ਉਹ ਇੱਥੋਂ ਘਰ ਘਰ ਵਾਲੇ ਰੇਟ ਹੋਣਗੇ। ਜੇ ਆਪਾਂ ਮੇਲੇ ਤੇ ਲੈ ਕੇ ਜਾਵਾਂਗੇ ਜਾਂ ਕਿਸੇ ਮੰਡੀ ਦੇ ਕੋਈ ਇਹਨਾਂ ਗਾਵਾਂ ਦੇ ਵਿੱਚੋਂ ਗਾਂ ਦੇਖੂਗਾ ਨਾ ਕੋਈ, ਤੇ ਉਹਦੇ ਰੇਟ ਮਿੱਤਰੋ ਉਹ ਵੱਖਰੇ ਹੋਣਗੇ, ਕਿਉਂਕਿ ਤੁਹਾਨੂੰ ਪਤਾ ਹੀ ਹੈ ਮਿੱਤਰੋ ਫਿਰ ਕਿਰਾਏ ਕਰੂਏ ਪੈ ਜਾਂਦੇ ਆ, ਤੇ ਤਾਂ ਕਰਕੇ ਜਿਹੜੇ ਹੈਗੇ ਰੇਟ ਵੱਧ ਜਾਂਦੇ ਮੰਡੀਆਂ ਦੇ ਉੱਤੇ। ਤੇ ਇੱਕ ਆ ਗਈ ਨਾ ਬਾਈ ਕੋਲੇ, ਆਹ ਦੇਖ ਲਓ, ਐਨ ਦੁੱਧ ਵਰਗੀ ਚਿੱਟੀ ਵਹਿੜ ਆ, ਸੂਈ ਸਵਾਈ ਆ। ਤੇ ਇੱਕ ਦਿਖਾ ਦਾਂਗੇ ਇਧਰਲੇ ਪਾਸੇ ਚੰਗੀ ਕ੍ਰਾਸ। ਆਓ ਕਰਾਂਗੇ ਬਾਈ ਨਾਲ ਗੱਲਬਾਤ, ਲੱਗੇ ਇਹਨਾਂ ਗਾਵਾਂ ਦੀ ਜਾਣਕਾਰੀ। ਬਾਕੀ ਨਾ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ ਤਾਂ ਕਿ ਕਿਸੇ ਲੋੜਵੰਦ ਭਰਾਵਾਂ ਤੱਕ ਇਹ ਪਹੁੰਚ ਸਕਣ।
ਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ।
ਤੇ ਬਾਈ ਜੀ, ਪਹਿਲਾਂ ਤਾਂ ਦਰਸ਼ਕਾਂ ਨੂੰ ਤੁਸੀਂ ਆਪਦਾ ਪ੍ਰੋਪਰ ਐਡਰੈਸ ਦੱਸੋਗੇ ਆਪਣੇ ਪਿੰਡ ਦਾ, ਕਿੱਥੇ ਰਹਿ ਜਾਂਦਾ ਇਹ?
ਐਡਰੈਸ ਵੀਰਾ ਪਿੰਡ ਆਪਣਾ ਜਗਮਾਲ ਵਾਲੀ ਆ, ਤਹਿਸੀਲ ਕਾਲਾਂਵਾਲੀ, ਡਿਸਟ੍ਰਿਕਟ ਸਿਰਸਾ, ਹਰਿਆਣੇ ਦਾ ਏਰੀਆ ਵੀਰੇ।
ਠੀਕ ਹੈ, ਠੀਕ ਆ।
ਹਾਂਜੀ
ਅੱਛਾ, ਤੈਨੂੰ ਵਪਾਰ ਦਾ ਕੰਮ ਆ ਗਿਆ।
ਹਾਂਜੀ ਵੀਰੇ,
ਜਿਹੜੀ ਆਪਾਂ ਪਹਿਲਾਂ ਇੱਕ ਮੱਝਾਂ ਦੇ ਨਾਲ ਗਾਵਾਂ ਦਿਖਾਈਆਂ ਸੀ, ਤੇ ਉਹ ਕਿਵੇਂ ਰਿਹਾ ਰਿਸਪੌਂਸ, ਕਿਵੇਂ ਰਿਹਾ?
ਹਾਂਜੀ ਵਧੀਆ ਰਿਸਪੌਂਸ ਰਿਹਾ ਵੀਰੇ ਇਹਦਾ।
ਵਿਕ ਗਈਆਂ ਸੀ ਮੱਝਾਂ?
ਹਾਂਜੀ ਵੀਰੇ,
ਠੀਕ ਆ। ਅੱਛਾ, ਜਿਹੜੀ ਤੇਰੇ ਕੋਲ ਪਿੱਛੇ ਬਹਿੜ ਆ ਗਈ ਹੈਨਾ, ਇਹਦਾ ਸੂਆ ਦੱਸ ਪਹਿਲਾਂ ਮੈਨੂੰ, ਕਿੰਨੇ ਦਿਨ ਹੋ ਗਏ ਸੂਈ ਨੂੰ?
ਹਾਂਜੀ ਵੀਰੇ। ਇਹਦਾ ਸੂਆ ਦੂਜਾ ਰਮਨਦੀਪ ਬਾਈ, ਇਹ ਵੀ ਐਤਵਾਰ ਦੀ ਸੁਬਾਹ ਸੂਈ ਆ।
ਐਤਵਾਰ ਦੀ ਸੁਬਾਹ, ਤੀਜਾ ਦਿਨ।
ਹਾਂ, ਦੂਜਾ ਲਾ ਲਓ ਤੀਜਾ ਲਾ ਲਓ ਅੱਜ।
ਤੇ ਮਗਰ ਬੱਚਾ?
ਹਾਂਜੀ, ਬੱਚਾ ਹੈ ਵੀਰੇ।
ਮਗਰ ਬੱਚਾ।
ਹਾਂਜੀ, ਆਹ ਸੀ ਵੀਰੇ।
ਕਿਹੜਾ ਬੱਚਾ ਇਹਦਾ? ਇਹ ਆਹ।
ਹਾਂਜੀ,
ਠੀਕ ਹੈ। ਤੇ ਇਹ ਬਹਿੜ ਮੈਨੂੰ ਐਂ ਦੱਸ, ਕਿਤੇ ਉਹ ਘਰੋਂ ਲੈਤੀ ਹੈ ਕਿ ਕਿਸੇ ਫਾਰਮ ਚੋਂ ਲੈਤੀ ਹੈ?
ਫਾਰਮ ਚੋਂ ਲੈਤੀ ਵੀਰੇ, ਫਾਰਮ ਦੀ ਵੀਡੀਓ ਪਈ ਆਪਣੇ ਕੋਲ, ਉਹ ਦਿਖਾ ਦਾਂਗੇ ਆਪਾਂ।
ਅੱਛਾ, ਤੇ ਕਿੰਨਾ ਦੁੱਧ ਕਿਹਾ ਮਾਲਕਾਂ ਨੇ ਵੀ?
ਹਾਂਜੀ ਵੀਰੇ, ਮਾਲਕਾਂ ਨੇ 31 32 ਕਿਲੋ ਦੁੱਧ ਪਲੂਣ ਦਾ ਚੋਇਆ ਪਿਆ।
31-32 ਕਿਲੋ। ਤੇ ਆਪਾਂ ਕਿੰਨਾ ਕਹਿ ਕੇ ਦੇਣੀ ਹੈ ਹੁਣ?
ਹਾਂਜੀ ਵੀਰੇ, ਆਪਾਂ ਵੀਰੇ 30 ਪਲੱਸ ਦੀ ਗਾਰੰਟੀ ਲੈਂਦੇ ਆ।
30 ਕਿਲੋ ਦੀ। ਖੋਲ ਫਿਰ ਕੇ।
ਹਾਂ, ਅੱਜ ਦੇਖ ਕੇ ਕੋਈ ਅਗਲਾ ਵੀ ਯਕੀਨ ਨਹੀਂ ਮੰਨਣਾ ਵੀ ਉਹ ਗੱਪ ਮਾਰੀ ਜਾਂਦੇ ਆ।
ਠੀਕ ਹੈ।
ਆਪਾਂ ਮਾਲਕ ਦਾ ਨੰਬਰ ਦੇ ਦਾਂਗੇ ਜਿਹਤੋਂ ਲਈ ਆ, ਤੇ ਬਾਕੀ ਗੱਭਣ ਦੀ ਵੀਡੀਓ ਦਿਖਾ ਦਾਂਗੇ।
ਹਾਂ,
ਹੁਣ ਤਾਂ ਖਾਲੀ ਕਰੀ ਵੀ ਹੈ ਵੀਰੇ, ਦੁਪਹਿਰੇ ਵੀ ਖਾਲੀ ਸਾਡੇ ਨਾਲ ਇੱਧਰ ਤਿੰਨ ਟਾਈਮ ਚ ਆਉਂਦੇ ਆ ਬਾਗੜੀ ਏਰੀਏ 'ਚ।
ਅੱਛਾ, ਖੋਲ ਫਿਰ, ਕੋਈ ਗੱਲ ਨਹੀਂ, ਆਪਾਂ ਜਿਹੇ ਜੀ ਹੈਗੀ ਉਹੋ ਜੀ ਦਿਖਾ ਦੇਣੇ ਕਿ ਤੂੰ ਸੰਗਦਾ ਕਿਉਂ ਆ।
ਹਾਂਜੀ,
ਇਹ ਬਾਕੀ ਤਾਂ ਭਰਾਵਾਂ ਨੇ ਆਪਦੀ ਨਸਲ ਬਰੀਡ ਦੇਖ ਕੇ ਲੈਣੀ ਹੁੰਦੀ ਹੈ ਚੀਜ਼ ਮਿੱਤਰੋ। ਬਾਕੀ ਜਿਵੇਂ ਜਿੰਨੀ ਕੁ ਗੱਲ ਸੱਚੀ ਦੱਸੀ ਜਾਵੇ, ਮੈਂ ਕਹਿੰਦਾ ਉਨੀ ਕੁ ਚੰਗੀ ਹੁੰਦੀ ਆ।
ਚੰਗੀ ਰਹਿੰਦੀ ਆ ਵੀਰੇ।
ਇਹ ਆ ਦੇਖੋ, ਲੇਵੇ ਤੇ ਰੁਗ ਰੁਗ ਦੀਆਂ ਨਾੜਾਂ ਪਈਆਂ ਮਿੱਤਰੋ, ਐਨ ਬਾਡੀ ਬਣਤਰ ਜਿਹੜੀ ਬਹਿੜ ਦੀ ਆ ਪੂਰੀ ਚੰਗੀ ਆ, ਪੂਰਾ ਚੰਗਾ ਕੱਦ ਕਾਠ ਬਹਿੜ ਦਾ। ਥੱਲੋਂ ਜਿਹੜੀ ਹੈਗੀ ਆ ਐਨ ਫਿਕਸ ਅਡਰ ਕੁਆਲਿਟੀ ਵਾਲੀ ਆ ਗਈ। ਕਰਮ ਵਾਲੀ ਦਾ ਨਾ ਕੱਦ ਬਹੁਤ ਆ ਤੈਨੂੰ ਹਨਾ।
ਹਾਂਜੀ, ਪੂਰੇ ਵੱਡੀ ਵਹਿੜ ਹੈ ਵੀਰੇ ਪੂਰੀ।
ਹਾਂ, ਇਹ ਆ ਦੇਖ ਲਓ ਮਿੱਤਰੋ, ਪੂਰੀ ਵੱਡੀ ਵਹਿੜ ਆ ਗਈ। ਤੈਨੂੰ ਕੀ ਰੇਟ ਕਰਤਾ ਵਹਿੜ ਦਾ?
ਰੇਟ ਵੀਰੇ ਦੇ ਜੈਸ ਨੂੰ 1,25,000 ਆ ਵੀਰੇ।
1,25,000। ਟਾਟਾ ਬਾਟਾ ਕਿੰਨੇ ਦਾ?
ਹਾਂ, ਇੱਕ 20 ਦੀ ਬੈਠ ਦੇ ਦਾਂਗੇ ਵੀਰੇ।
ਇੱਕ 20 ਦੀ।
ਹਾਂ, ਦੁੱਧ 30 ਕਿਲੋ ਤੋਂ ਬਾਹਰ ਕੱਢੂ, ਪਰ 30 ਕਿਲੋ ਦੀ ਓਟ ਲੈ ਲਾਂਗੇ ਆਪਾਂ।
ਤੇ ਦੁੱਧ 30 ਕਿਲੋ। ਠੀਕ ਆ, ਲੈ ਚੱਲ ਕੇ ਲੈ ਵੀ ਮੀਂਹ ਵੀ ਆ ਗਿਆ ਮਿੱਤਰੋ, ਤੇ ਦੱਸਿਓ ਜਰੂਰ ਤੁਹਾਨੂੰ ਆਹ ਬਹਿੜ ਕਿਵੇਂ ਲੱਗੀ।
ਹਾਂ।
ਤੇ ਆ ਜਾ। ਅੱਛਾ ਬਾਈ ਤੈਨੂੰ ਜਿਹੜੀ ਦੂਜੇ ਨੰਬਰ ਉੱਤੇ ਆ ਗਈ ਆਪਣੀ ਆਹ ਬਹਿੜ ਜਿਹੜੀ, ਇਸ ਬਹਿੜ ਦਾ ਸੂਆ ਦੱਸ ਮੈਨੂੰ।
ਹਾਂਜੀ ਬਾਈ, ਦੂਜਾ ਸੂਆ ਰਮਨਦੀਪ ਬਾਈ, ਅੱਜ ਸੁਬੇ ਸੂਈ ਹੈ ਵੀਰੇ, ਬੱਚੀ ਹੈ ਵੀਰੇ।
ਦੂਜਾ ਸੂਆ ਕਿੱਦੇ ਸੂਈ ਹੈ? ਮਗਰ ਬੱਚਾ ਬੱਛੀ ਆ ਗਈ ਜਿਹੜੀ ਮਿੱਤਰੋ, ਮੈਂ ਪਹਿਲਾਂ ਨਾ ਬੱਛੀ ਦਿਖਾ ਦਾਂ। ਬੱਛੀ ਆ ਗਈ ਲਾਲ ਚਿੱਟੇ ਰੰਗ ਦੇ ਵਿੱਚ। ਤੇ ਮੈਨੂੰ ਐਂ ਦੱਸ ਵੀ ਕਿੰਨਾ ਦੁੱਧ ਪਾ ਦੂ ਤੇਰੀ ਗਾਂ?
ਦੁੱਧ ਪਾ ਦੂ ਵੀਰੇ 18 ਤੋਂ 20 ਕਿਲੋ।
18 ਤੋਂ 20।
ਹਾਂ,
ਤੇ ਹੈ ਵੀ ਜਮੈਣ ਦੋਗਲੀ ਹਨਾ।
ਦੋ ਗਲੀ ਆ ਗਈ।
ਕੀ ਰੇਟ ਰਹੂਗਾ ਫਿਰ ਖੋਲ ਕੇ ਦਿਖਾਵਾਂਗੇ ਆਪਾਂ।
ਰੇਟ ਵੀਰੇ ਦੇ ਜੈਸ ਨੂੰ 57,000 ਰੁਪਏ ਦੀ ਬੈਠ ਦੇ ਦਾਂਗੇ।
57 ਦੀ।
ਹਾਂ
ਹੁਣ ਐਂ ਕਰ, ਦੁੱਧ ਜਿਹੜਾ ਹੈਗਾ 15 ਤੋਂ ਪਹਿਲਾਂ 18 ਕਹਿ ਦੇ।
ਵੀਰੇ, ਦੁੱਧ ਵੀ ਨਹੀਂ ਘੱਟ ਦੇਣੀ ਕਿ ਦੁੱਧ ਕੱਢਿਆ ਪਿਆ ਆਪਾਂ, ਐ ਨਹੀਂ ਹੈ ਵੀ ਜਿਵੇਂ ਡਾਟ ਵੀ ਜਿਵੇਂ ਉਹ ਹੋਵੇ ਕੰਮ ਆ ਵੀ ਕਿਤੇ ਹਵਾ ਭਰੀ, ਉਹ ਕੰਮ ਨਹੀਂ।
ਹਾਂ
ਆਪਾਂ ਦੁਪਹਿਰੇ ਚੋਈ ਵੀ ਐ ਇਹਨੂੰ, ਜਦੋਂ ਜੇ ਰੁਪਈਏ ਤੋਂ ਖਾਲੀ ਕਰੀ ਵੀ ਆਪਾਂ, ਬੱਚੀ ਨੂੰ ਵੀ ਚੰਗਾਏ, ਉਹ ਬੈਠੀ ਬੱਚੀ।
ਅੱਛਾ, ਵੈਰੀ ਠੀਕ ਹੈ, ਖੋਲ ਫਿਰ ਕੇ ਰਾ।
ਹਾਂ,
ਲੈ ਵੀ ਮਿੱਤਰੋ ਆਹ ਦੇਖ ਲਓ, ਹਜੇ ਨਾ ਜਮਾ ਤਾਜੀ ਸੂਈ ਆ, ਤੇ ਤਾਜੀ ਸੂਈ ਕਰਕੇ ਮੈਨੂੰ ਐਂ ਲੱਗਦਾ ਥੋੜਾ ਜਿਹਾ ਖੁਰਕਦੀ ਆ ਹਨਾ।
ਨਾ ਨਾ, ਉੱਪਰ ਮਾਰਾ ਥੋੜਾ ਬੱਚੇ ਦਾ ਕਰਦੇ ਆ, ਹੋਰ ਕੁਝ ਨਹੀਂ ਕਹਿੰਦੀ ਹੈ।
ਲੈ ਚੱਲ ਕੇ ਇਧਰਲੇ ਪਾਸੇ। ਲੈ ਵੀ ਮਿੱਤਰੋ ਆਹ ਆ ਗਈ ਨਾ ਜਿਹੜੀ, ਇਹ ਤੁਹਾਨੂੰ ਗਾਂ ਜਿਹੜੀ ਹੈਗੀ ਨਾ ਮਗਰ ਬੱਚੀ 57,000 ਦੀ। ਥਣ ਲੇਵੇ ਤੋਂ ਮੈਂ ਤੁਹਾਨੂੰ ਦਿਖਾ ਦੇਣਾ। ਇਹ ਲੈ ਚੱਲ, ਲੈ ਆਹ ਦੇਖ ਲਓ ਮਿੱਤਰੋ ਵੀ 18 ਤੋਂ 20 ਕਿਲੋ ਵਾਲੀ 57,000 ਦੀ ਮਗਰ ਬੱਚੀ। ਕੱਦ ਕਾਠ ਕੰਨੀਓ ਜਿਹੜਾ ਹੈਗਾ ਨਾ, ਤੇ ਬਾਕੀ ਜਿਹੜਾ ਥਣ ਲੇਵਾ ਉਹ ਐਨ ਪੂਰਾ ਗਹਿ ਗੱਡਵਾ ਲੱਗਿਆ। ਬਾਕੀ ਨਾ ਆ ਜਾ ਕਰ ਇੱਧਰਲੇ ਪਾਸੇ, ਮੀਂਹ ਪੈ ਗਿਆ ਮਿੱਤਰੋ, ਠੀਕ ਹੈ, ਤੇ ਨਾਲ ਮੀਂਹ ਪੈ ਕੇ ਦੇਖ ਲਓ ਧੁੱਪ ਵੀ ਨਿਕਲੀ। ਮੈਨੂੰ ਐ ਦੱਸ ਯਾਰ, ਇੱਕ ਜਿਹੜੀ ਤੇਰੇ ਇੱਧਰਲੇ ਪਾਸੇ ਝੋਟੀ ਹੈ ਜਿਹੜੀ, ਇਹ ਮਗਰੋਂ ਦਿਖਾਵਾਂਗੇ।
ਦਿਖਾਈ ਦਿੰਨੇ ਆਪਾਂ ਮਗਰ ਵੀ ਦਿਖਾ।
ਚੱਲ ਫਿਰ ਕਰਾ। ਆ ਜਿਹੜੀ ਝੋਟੀ ਆ ਗਈ ਤੇਰੀ, ਇਹ ਝੋਟੀ ਦਾ ਸੂਆ ਦੱਸ ਪਹਿਲਾਂ ਮੈਨੂੰ।
ਪਹਿਲਾ ਸੂਆ ਰਮਨਦੀਪ ਬਾਈ।
ਪਹਿਲਾ ਸੂਆ, ਕਿੰਨੇ ਦਿਨ ਬਾਕੀ ਇਹਦੇ?
ਹਾਂਜੀ, ਇਹਦੇ 5-4 ਦਿਨ ਬਾਕੀ ਹੈ ਜੀ।
5-4 ਦਿਨ ਬਾਕੀ। ਕਿੰਨਾ ਦੁੱਧ ਪਾ ਦੂ ਪਹਿਲੇ ਸੂਏ?
ਦੁੱਧ ਪਾ ਦੂ 10-11 ਕਿਲੋ ਵੀਰੇ। ਹਾਂ, 10 ਮੰਨ ਕੇ ਲੈ ਜੇ, ਦੇ ਵੱਧ ਵੀ ਦੇਊਗੀ, 10 ਮੰਨ ਕੇ ਲੈ ਜੇ ਕੋਈ ਭਰਾ ਦੇ।
10-11 ਕਿਲੋ 10 ਮੰਨ ਕੇ ਲੈ ਜੇ ਹਨਾ।
ਹਾਂ
ਬਾਕੀ ਬਾਹਲੀ ਵੱਡੇ ਕੱਦ ਕਾਠ ਵਾਲੀ ਨਹੀਂ ਹੈਗੀ ਮਿੱਤਰੋ, ਤੇ ਪਰ ਨਾ ਜਿਹੜੀ ਹੈਗੀ ਇਹ ਵੀ ਯਾਰ ਥਣ ਲੇਵਾ ਬੜਾ ਸੋਹਣਾ ਲੱਗਿਆ ਇਹਦੇ।
ਹਾਂ,
ਖੋਲ ਫਿਰ ਕੇ ਨਾ ਰੇਟ ਕਰੀਏ ਇਹਦਾ ਹਾਂ ਤੇ ਨਾ ਵਾਲਾ। ਤੈਨੂੰ ਲੈ ਚੱਲ, ਲੰਮੀ ਲੈ ਜਾ। ਲੈ ਥਣ ਲੇਵੇ ਦੀ ਦਿਖਾਉਣਾ ਮੈਂ ਤੁਹਾਨੂੰ।
ਕੱਦ ਤਾਂ ਮੀਡੀਅਮ ਪਰ ਜਗਾਡਾ ਬਹੁਤ ਭੈੜਾ ਵੱਡੇ ਭਾਈ ਥੱਲੇ।
ਲੈ ਵੀ ਗੱਲ,
ਹਜੇ 5-4 ਦਿਨ ਕੱਢ ਜੂਗੀ, ਹਜੇ ਹੋਰ ਵੀ ਨਿਖਰ ਜੂ।
ਲੈ ਵੀ ਆਹ ਦੇਖ ਲਓ ਓਏ, ਬਹੁਤ ਜ਼ਿਆਦਾ ਸਾਫ ਸੁਥਰੇ ਲੇਵੇ ਵਾਲੀ ਆ। ਖੜਾਈ ਕਰਾਂ ਲੰਮੀ ਫੇਰ ਤੋਰਾਂਗੇ। ਰੇਟ ਦੱਸ ਮੈਨੂੰ ਇਹਦਾ ਹਾਂ ਨਾ।
ਰੇਟ ਜੈਸ ਨੂੰ 75,000 ਦੀ ਕੱਟੀ ਦੇ ਦਿਆਂ ਆਪਾਂ।
75 ਦੀ।
ਹਾਂ, ਮਾਨਦਾਨ ਹੋਰ ਕਰਦਾ ਵਿੱਚੋਂ ਆਪਾਂ।
ਠੀਕ ਆ। ਲੈ ਵੀ ਮਿੱਤਰੋ ਆਹ ਦੇਖ ਲਓ, ਪਹਿਲਾ ਸੂਆ 10 ਕਿਲੋ ਵਾਲੀ, ਥਣ ਲੇਵਾ ਚੈੱਕ ਕਰ ਲਓ ਹੁਣ ਤੁਸੀਂ ਝੋਟੀ ਦਾ ਨਾ ਯਾਰ। ਆਹ ਝੋਟੀ ਤੁਹਾਨੂੰ 75,000 ਰੁਪਏ ਦੇ ਵਿੱਚੋਂ ਮਾਨਤਾਨ ਹੋ ਜੂ। ਲੈ ਜਾ ਵੀ ਲੈ ਜਾ, ਤੇਰਾ ਭਾਅ ਜਿਹੜਾ ਹੈਗਾ ਨਾ ਜਮੈਨ ਟਾਟੇ ਬਾਟੇ ਵਾਲਾ ਕੰਮ ਹੀ ਕਰਤਾ। ਹੁਣ ਤੁਸੀਂ ਦੱਸਿਓ ਤੁਹਾਨੂੰ ਆਹ 75,000 ਰੁਪਏ ਵਾਲੀ ਜਿਹੜੀ ਹੈਗੀ ਝੋਟੀ ਕਿਵੇਂ ਲੱਗੀ। ਕੱਦ ਕਾਠ ਜਿਹੜਾ ਹੈਗਾ ਆਹ ਰਦੇ ਗਿਣ ਲਓ ਸਾਹਮਣੇ ਵੀ ਐਡਾ ਕੁ ਕੱਦ ਕਾਠ ਆ, ਕੋਈ ਬੜੇ ਵੱਡੇ ਕੱਦ ਕਾਠ ਵਾਲੀ ਨਹੀਂ ਹੈਗੀ ਕਿ ਨਹੀਂ ਤੈਨੂੰ?
ਹਾਂ, ਕੱਦ ਤਾਂ ਮੀਡੀਅਮ ਵੱਡੇ ਭਾਈ, ਬਾਕੀ ਥਰਲੇ ਵੀ ਬਹੁਤ ਚੰਗੀ ਆ।
ਹਾਂ ਠੀਕ ਆ। ਅੱਛਾ ਜਿਹੜੀਆਂ ਇੱਧਰਲੇ ਪਾਸੇ ਗਾਵਾਂ ਆ ਗਈਆਂ ਤੇਰੀਆਂ, ਮੈਨੂੰ ਐਂ ਦੱਸ ਦੇ ਕਿੱਧਰਲੇ ਪਾਸੋਂ ਸ਼ੁਰੂ ਕਰੇਗਾ ਹੁਣ?
ਕਿੱਧਰ? ਇਧਰੋਂ ਕਰ ਲੈਂਦੇ ਆਪਾਂ।
ਚੱਲ ਫਿਰ ਕਰਾਂ, ਉਲਝ ਨਾ ਹੁਣ ਤੂੰ, ਮੀਂਹ ਪੈ ਗਿਆ।
ਨਹੀਂ ਹੈ ਸਾਰੇ ਇੱਕ ਤੋਂ ਇੱਕ ਨਾ, ਫਿਰ ਐ ਨਹੀਂ ਲੱਗਦਾ ਕਿੱਧਰੋਂ।
ਠੰਡਾ ਹੋ ਗਿਆ ਓਏ, ਠੰਡਾ ਹੋ ਗਿਆ ਹਨਾ, ਮੀਂਹ ਪੈ ਗਿਆ, ਠੰਡਾ ਹੋ ਗਿਆ ਤੂੰ।
ਹਾਂ ਹਾਂ ਹਾਂ, ਮੌਸਮ ਵੀ ਠੰਡਾ ਹੋ ਗਿਆ, ਮੈਂ ਵੀ ਠੰਡਾ ਹੋ ਗਿਆ ਥੋੜਾ।
ਅੱਛਾ, ਜਿਹੜੀ ਤੇਰੀ ਆਹ ਬਹਿੜ ਆ ਗਈ, ਇਹਦਾ ਸੂਆ ਦੱਸ ਪਹਿਲਾਂ ਮੈਨੂੰ।
ਹਾਂਜੀ ਬਾਈ, ਇਹਦਾ ਸੂਆ ਰਮਨਦੀਪ ਬਾਈ ਦੂਜਾ।
ਦੂਜਾ ਸੂਆ, ਕਿੰਨੇ ਦਿਨ ਬਾਕੀ ਇਹਦੇ?
ਇਹਦੇ ਮਾਲਕਾਂ ਨੇ 14-15 ਦੱਸਿਆ, ਪਰ ਲੈ ਜੂਗੀ ਇੰਨੇ 14-15 ਦਿਨ ਕੱਢਣੇ ਚਾਹੀਦੇ ਨੇ, ਕਿਉਂ ਉੱਪਰਾ ਮੰਨ ਕੇ ਇੱਕ ਦੋ ਨੂੰ ਪਸ਼ੂ ਅੱਗੇ ਪਿੱਛੇ ਕਰ ਸਕਦਾ।
ਠੀਕ ਆ, ਠੀਕ ਆ।
ਹਾਂ, ਦੁੱਧ ਵੀਰੇ ਪਲੂਨ ਨੇ ਦਿੱਤਾ ਵੀ 37-38 ਕਿਲੋ।
ਇਹ ਕਿੰਨਾ ਦੁੱਧ ਪਾਊਗੀ ਬਹਿੜ? ਠੀਕ ਹੈ ਯਾਰ, ਕੱਦ ਕਾਠ ਵੀ ਬੜਾ ਆ ਗਿਆ, ਬਾਕੀ ਹਵਾਨੇ ਦੀ ਚੈੱਕ ਕਰਵਾ ਦਈਏ ਜੀ।
ਹਾਂ, ਨਾੜਾ ਨੂੜਾ ਦੇਖ ਰਮਨਦੀਪ ਬਾਈ ਕਿਹੜੇ ਲੋਟਾ ਲੀਵੇ ਤੇ,
ਲੈ ਵੀ ਭਾਰਤ ਦਾ ਨਕਸ਼ਾ ਹੀ ਬਣਾਈ ਫਿਰਦੀ ਆ ਲੇਵੇ ਦੇ ਤਾਂ, ਹਨਾ।
ਫੇਸ ਕੁਆਲਿਟੀ ਦੇਖ।
ਹਾਂ, ਇਹ ਲੈ ਜਾ, ਲੰਮੀ ਤੋਰ ਕੇ ਦਿਖਾ ਮੈਨੂੰ ਇਹਦਾ, ਨਾਲੇ ਮੁੱਲ ਦੱਸ ਕਿੰਨਾ।
ਮੁੱਲ ਰਮਨਦੀਪ ਬਾਈ ਆਪਾਂ ਜੈਸ ਨੂੰ ਵਾਲਾ ਕੰਮ 1,35,000 ਦੀ ਬੈਠ ਦੇ ਦਿਆਂਗੇ।
ਠੀਕ ਹੈ, ਤੇ ਦੁੱਧ ਕਿੰਨਾ ਦੇਂਗਾ?
ਦੁੱਧ ਵੀਰੇ 40 ਕਿਲੋ ਤੋਂ ਬਾਹਰ ਕੱਢੂ ਜੇ ਮੌਸਮ ਹੁੰਦਾ, 37-38 ਕਿਲੋ ਪਲੂਨ ਨੇ ਦਿੱਤਾ ਪਿਆ ਇਹਦੇ।
ਠੀਕ ਹੈ, ਲੈ ਚੱਲ ਕੇ ਆਹ ਦੇਖ ਲਓ ਮਿੱਤਰੋ, ਹੁਣ ਤੁਸੀਂ ਇੱਕ ਵਾਰੀ ਜਾਂਦੀ ਫੇਰ ਚੈੱਕ ਕਰ ਲਓ, 37-38 ਕਿਲੋ ਵਾਲੀ ਬਹਿੜ।
ਹਾਂ
ਅੱਛਾ ਤੈਨੂੰ ਜਿਹੜੀ ਹੁਣ ਤੂੰ ਆਹ ਖੋਲੀ ਜਾਂਦਾ ਹਨਾ, ਇਹ ਗਾਂ ਦਾ ਸੂਆ ਦੱਸ ਪਹਿਲਾਂ ਮੈਨੂੰ।
ਹਾਂਜੀ ਵੀਰੇ, ਇਹਦਾ ਦੂਜਾ ਰਮਨਦੀਪ ਬਾਈ।
ਦੂਜਾ ਸੂਆ, ਠੀਕ ਹੈ।
ਹਾਂਜੀ,
ਕਿੰਨੇ ਕੁ ਦਿਨ ਲੈ ਜੂਗੀ ਤੇ ਕਿੰਨੇ ਕੁ ਦੁੱਧ ਵਾਲੀ ਆ?
ਇਹਦੇ 8 ਤੋਂ 10 ਦਿਨ ਪਏ ਇਹਦੇ।
8 ਤੋਂ 10 ਦਿਨ ਵਹਿੜ ਦੇ ਬਾਕੀ ਪਏ ਆ। ਯਾਰ ਲੇਵਾ ਬੜਾ ਜ਼ਬਰਦਸਤ ਬਣਾਉਣਾ ਹਨਾ, ਕਹਿਣ ਵਾਲੀ ਗੱਲ ਨਹੀਂ ਹੈਗੀ।
ਹਾਂ ਹਾਂ,
ਇਹ ਆਹ ਦੇਖ ਲਓ, ਕੀ ਰੇਟ ਰਹੂਗਾ ਦਾ ਇਹਦਾ?
ਇਹਦਾ ਰੇਟ ਵੀਰੇ 1.10 ਆ।
1,10,000।
ਹਾਂ,
1,10,000 ਤੇ ਦੁੱਧ ਕਿੰਨਾ ਦੇਂਗਾ?
ਦੁੱਧ ਵੀਰੇ ਦੇ ਦੂਗੀ 27-28 ਕਿਲੋ।
27-28 ਕਿਲੋ।
ਹਾਂ,
ਬਹਿੜ ਛੋਟੀ ਮੰਨ ਕੇ ਨਾ ਆ ਜਾਓ ਮਿੱਤਰੋ, ਇਹ ਵੀ ਬਹਿੜ ਦਾ ਜਿਹੜਾ ਹੈਗਾ ਨਾ ਉੱਤੋਂ ਜਮਾ ਸਟਰੇਟ ਬੱਚੀ ਆ ਗਈ।
ਢਾਂਚਾ ਬਹੁਤ ਸੋਹਣਾ ਰਮਨਦੀਪ ਬਾਈ। ਬਾਕੀ ਮੌਸਮ ਚੰਗਾ, ਅੱਗੇ 30 ਤੋਂ ਪਲੱਸ ਵੀ ਕਰੇ, 27-28 ਕਿਲੋ ਕਹਿ ਕੇ ਦਿੰਦੇ ਆਪਾਂ ਤਾਂ।
27-28 ਕਿਲੋ ਦਿਨ ਲੈ ਜੂ 10 ਹਨਾ।
ਹਾਂ, ਖੁੱਲੇ ਲੈ ਜੂ ਵੀਰੇ, ਹਜੇ ਪੋਲੀ ਨਹੀਂ।
ਤੇ ਅੱਗੇ ਵਾਲੀ ਜਿਹੜੀ ਵਹਿੜ ਆ ਗਈ, ਇਹਦਾ ਸੂਆ ਕਿੰਨੇ ਦਿਨ ਲੈ ਜੂਗੀ,
ਇਹਦਾ ਸੂਆ ਪਹਿਲਾ ਰਮਨਦੀਪ ਬਾਈ, ਇਹਦੇ ਵੀ 8-10 ਦਿਨ ਪਏ ਆ ਜੀ।
ਕਿੰਨਾ ਦੁੱਧ ਪਾ ਦੂਗੀ?
ਦੁੱਧ ਪਾ ਦੂਗੀ 24-25 ਕਿਲੋ ਵੀਰੇ।
ਪਹਿਲਾਂ ਨਹੀਂ।
ਹਾਂ, ਵੱਡੀ ਬਹੁਤ ਹੈ, ਇਹਦੇ ਨੂੰ ਵੱਡੀ ਲੱਗਦੀ ਇਹਦੇ।
ਠੀਕ ਹੈ, ਕੀ ਰੇਟ ਰਹੂ ਫਿਰ ਇਹਦਾ?
ਹਾਂ, ਇਹਦਾ ਰੇਟ ਜੱਸ ਨੂੰ 85,000 ਰੁਪਈਆ।
85,000।
ਹਾਂ
ਲੰਮੀ ਲੈ ਭਲਾ ਦਰਵਾਜ਼ੇ ਤੇ ਲੈ ਜਾ ਕਰ, ਤਾਂ ਵੀ ਕੋਈ ਗੱਲ ਨਹੀਂ। ਲੈ ਵੀ ਆਹ ਦੇਖ ਲਓ ਹੁਣ ਤੁਸੀਂ, ਜਿਹੜੀ ਇਹਨੇ ਵੀ ਨਾ ਪਹਿਲਾ ਸੂਆ ਸੂਣਾ ਤੇ ਦੁੱਧ ਜਿਹੜਾ ਹੈਗਾ 20 ਤੋਂ ਪਾਰ ਮੰਨ ਲੈਣਾ ਪਾਣਾ ਹਨਾ।
ਹਾਂ,
ਇਹ ਆਹ ਦੇਖ, ਇੱਥੇ ਲਿਆਇਆ ਕਰ ਆਪਾਂ, ਅੱਜ ਮੀਂਹ ਪੈ ਗਿਆ, ਤੋਰਨ ਨੂੰ ਥਾਂ ਘਟ ਗਿਆ। ਤੈਨੂੰ ਫਿਰ 85,000 ਚੋਂ ਮਾਨਤਾਨ ਕੋਈ ਹੈ?
ਮਾਨਤਾਨ ਕਰਦਾ ਵੀਰੇ, 2000 ਰੁਪਏ ਛੋਟ ਕਰ ਦਾਂਗੇ,
80 ਕਹਿਦਾ ਓਏ।
80 ਵਾਲਾ ਧੱਕਾ ਜੂ।
ਅੱਛਾ ਚੱਲ ਕੋਈ ਗੱਲ ਨਹੀਂ।
ਹਾਂ
ਲੈ ਵੀ 83,000 ਰੁਪਏ ਦੀ ਬਹਿੜ ਦੇਣੀ ਆ ਆਹ, ਤੇ ਥਾਂਲੇ ਵੀ ਜਮਾ ਓਕੇ ਆ ਹਨਾ।
ਹਾਂ, ਗੁਲਾਬੀ ਥਾਣਾ ਬਾਈ, ਚਾਰੇ ਬਿਖਰਵੇਂ ਥਾਣਾ।
ਠੀਕ ਹੈ। ਨਹੀਂ ਲੈ ਜੇ ਤੂੰ ਧੱਕਾ ਕਹਿ ਤਾਂ ਆਪਾਂ ਧੱਕਾ ਨਹੀਂ ਕਰਿਆ ਯਾਰ ਤੈਨੂੰ ਹੈ।
82,000 ਦੀ ਬੈਠ ਦੇ ਦਾਂਗੇ, ਤੇਰਾ ਮਾਨ ਹੋਰ ਕਰ ਦੇਣਾ ਲੈ।
ਬਸ ਠੀਕ ਹੈ ਫਿਰ ਆ ਜਾ ਕਰ। ਅੱਛਾ ਤੈਨੂੰ ਜਿਹੜੀ ਤੂੰ ਆਹ ਬਹਿੜ ਖੋਲ ਕੇ ਲਿਆਇਆ, ਮੈਨੂੰ ਐਂ ਦੱਸ, ਇਹਦਾ ਪਹਿਲਾਂ ਤਾਂ ਸੂਆ ਦੱਸ।
ਹਾਂਜੀ ਵੀਰੇ, ਸੂਆ ਪਹਿਲਾ ਰਮਨਦੀਪ ਬਾਈ,
ਪਹਿਲਾ ਸੂਆ, ਕਿੰਨੇ ਦਿਨ ਬਾਕੀ ਪਏ ਇਹਦੇ?
ਇਹਦੇ 8 ਤੋਂ 10 ਦਿਨ ਇਹ ਲੈ ਜੀ ਰਮਨਦੀਪ ਬਾਈ।
8 ਤੋਂ 10 ਦਿਨ ਬਾਕੀ ਪਏ ਆ।
ਹਾਂ,
ਕਿੰਨਾ ਪਾ ਦੂ ਦੁੱਧ ਪਹਿਲਾਂ? ਨਹੀਂ
ਦੁੱਧ ਪਾ ਦੂਗੀ 22-23 ਕਿਲੋ ਵੀਰੇ।
20 ਕਿਲੋ।
20 ਕਿਲੋ ਮੰਨ ਕੇ ਲੈ ਲੈ, ਦੁੱਧ ਵੱਧ ਪਾਊਗੀ।
ਯਾਰ ਕੁਆਲਿਟੀ ਕਬੂਲਟੀ ਬੜੀ ਇਹਦੀ।
ਹਾਂਜੀ ਵੀਰੇ।
ਤੂੰ ਯਾਰ ਇੱਧਰ ਲੰਮੀ ਲੈ ਜਾ। ਕਿੰਨੇ ਰੁਪਈਆਂ ਦੀ ਦੇਣੀ ਆ ਬਹਿੜ ਆਪਾਂ?
ਇਹ ਆਪਾਂ ਦੇ ਦਾਂਗੇ 92,000 ਦੀ ਬਾਈ।
90,000 ਰੁਪਏ ਦੀ ਮਿੱਤਰੋ ਆਹ ਬਹਿੜ, ਪਹਿਲਾ ਸੂਆ ਸੂਣ ਵਾਲੀ ਕਰਮ ਵਾਲੀ ਦਾ ਨਾ। ਹੁਣ ਤੁਸੀਂ ਇਹਦੀ ਤੋਰ ਤੂਰ ਐਨ ਯਾਰ ਪੂਰੀ ਚੰਗੀ ਬਰੀਡ ਵਾਲੀ ਗਾਂ ਆ ਗਈ, ਹਰਿਆਣੇ ਦੀ ਗਾਂ। ਤੁਹਾਨੂੰ ਇਹ ਦੱਸਤੀ ਗੱਲ, ਆ ਏਰੀਏ ਦਾ ਪਸ਼ੂ ਦੁੱਧ ਕੰਨੀਓਂ ਤਾਂ ਨਹੀਂ ਮਾਰ ਖਾਂਦਾ ਹਨਾ?
ਅਜੇ ਕੱਚੀ ਆ ਰਮਨਦੀਪ ਬਾਈ।
ਕਿੰਨੇ ਕੁ ਦਿਨ ਲੈ ਜੂਗੀ?
8 ਤੋਂ 10 ਦਿਨ ਖੁੱਲੇ ਲੈ ਜੂਗੀ।
2000 ਛੋਟ ਕਰਾਤੀ ਮੈਂ ਤੇਰੇ ਨਾਲ ਧੱਕੇ ਨਾਲ।
ਪਰ ਕਰਦਾ, ਕੋਈ ਗੱਲ ਨਹੀਂ, ਤੇਰਾ ਮਾਨਦਾਨ ਆਪਾਂ 2000 ਰੁਪਏ ਹੋਰ ਛੱਡ।
ਹੈਂ? ਲੈ ਚੱਲ। ਮੇਰਾ ਤਾਂ ਕਾਹਦਾ ਕਰੇਗਾ ਤੂੰ?
ਹੋਰ।
ਇਹ ਆ ਭਰਾ ਦੇਖੀ ਜਾਂਦੇ ਜਿਹੜੇ, ਇਹਨਾਂ ਦਾ ਕਰ ਤਨੂ।
ਹਾਂਜੀ ਬਾਈ।
ਇਹਦਾ ਸੂਆ ਬਾਈ?
ਇਹਦਾ ਪਹਿਲਾ ਰਮਨਦੀਪ ਬਾਈ।
ਇਹਦਾ ਵੀ ਪਹਿਲਾ?
ਹਾਂਜੀ।
ਇੱਧਰ ਹੀ ਲੈ ਚੱਲ। ਪਹਿਲਾ ਸੂਆ, ਕਿੰਨੇ ਦਿਨ ਪਏ ਆ ਇਹਦੇ ਸੂਣ ਦੇ?
ਇਹਦੇ ਪਏ ਆ 15 ਦਿਨ ਬਾਈ ਅਜੇ।
ਯਾਰ ਇਹਦਾ ਲੇਵੇ ਦੀ ਕੁਆਲਿਟੀ ਕਬੂਲਟੀ ਬਾਹਲੀ ਚੰਗੀ ਹੈ, ਹੈਂ?
ਹਾਂਜੀ ਬਾਈ।
15 ਦਿਨ ਪਏ ਆ ਤੇ ਫਿਰ ਦੁੱਧ ਕਿੰਨਾ ਪਾਊ ਵੀ ਇਹ?
ਦੁੱਧ ਵੀਰੇ 25 ਕਿਲੋ ਤੋਂ ਬਾਹਰ ਬਾਹਰ ਕੱਢੂਗੀ।
25 ਕਿਲੋ ਤੋਂ?
ਹਾਂ।
ਯਾਰ ਤੇਰੀ ਬਹਿੜਾ ਵੀ ਚੰਗੀ ਲੱਗੀ ਮੈਨੂੰ। ਲੈ ਚੱਲ, 20 ਤੋਂ ਪਾਰ ਤਾਂ ਖੁੱਲਾ ਪਾਉਣਾ ਚਾਹੀਦਾ ਹਨਾ?
ਹਾਂਜੀ।
ਦੇਖੋ ਥਣ ਦੀ ਚੜਾਈ ਦੇਖ ਲਓ ਲੇਵੇ ਦੀ, ਕਹਿਣ ਵਾਲੀਆਂ ਗੱਲਾਂ ਨਹੀਂ ਮਿੱਤਰੋ। ਆਹ ਬਹਿੜ ਦਾ ਲੇਵਾ ਚੈੱਕ ਕਰਕੇ ਦੱਸਿਓ ਤੁਹਾਨੂੰ ਬਹਿੜ ਕਿਵੇਂ ਲੱਗੀ ਨਾਲੇ ਤੇ ਕੱਦ ਕਾਠ ਵੀ ਪੂਰਾ ਡਬਲ ਆ। ਤੇ ਤੈਨੂੰ ਫਿਰ ਮੈਨੂੰ ਐ ਦੱਸ ਦੇ, ਦੇਵੇਂਗਾ ਕਿੰਨੇ ਦੀ ਬਹਿੜ ਇਹ?
ਇਹ 95,000 ਦੀ ਦੇ ਦੇਣਾ ਰਮਨਦੀਪ ਬਾਈ।
95 ਦੀ?
ਹਾਂ।
ਠੀਕ ਆ, ਬਾਕੀ ਕੋਲੇ ਆ ਕੇ ਮਿੱਤਰੋ ਮਾਨ ਤਾਨ ਹੋ ਜਾਊਗਾ। ਥਣ ਲੇਵਾ ਦੇਖ ਲਓ ਮੈਨੂੰ ਇਹਦਾ ਨਾ ਯਾਰ, ਜਿੰਨਾ ਮੂਹਰੇ ਲੇਵਾ ਦੇਖ ਲਓ ਹੁਣ ਤੁਸੀਂ ਹਨਾ। ਇਹ ਆ ਦੇਖੋ, ਇਹ ਕਰਮ ਵਾਲੀ ਤੇ ਮੀਂਹ ਮੂੰਹ ਪੈ ਕੇ ਹਟਿਆ ਹੁਣ ਤਾਂ। ਆਹ ਦੇਖ ਲਓ, ਨਾਲ ਵਾਲੀ ਬੱਚੀ ਦਾ ਮੂੰਹ ਵੀ ਚੈੱਕ ਕਰ ਲਓ, ਚੰਗੀ ਆ ਹਨਾ ਯਾਰ। ਇਹ ਵੀ ਪਿੰਕ ਨੋਜ਼ ਵਾਲੀ ਆ ਗਈ।
ਹਾਂਜੀ, ਪਿੰਕ ਨੋਜ਼ ਵਾਲੀ।
ਤੇ ਜਿਹੜੀ ਆ ਗਾਹਾਂ ਵਾਲੀ ਆ ਗਈ?
ਇਹਦੇ 20 ਦਿਨ ਪਏ ਆ ਰਮਨਦੀਪ ਬਾਈ ਅਜੇ।
ਕੋਲੇ ਹੋ ਜਾ, ਸੰਗਦਾ ਕਿਉਂ ਆ?
ਇਹ ਸੰਗ ਦਾ ਆਪਣਾ ਕਰ।
ਇਹਦਾ ਸੂਆ ਤੀਜਾ?
ਤੀਜਾ ਰਮਨਦੀਪ ਬਾਈ ਦਾ।
ਤੀਜਾ ਸੂਆ।
ਹਾਂਜੀ।
ਤੇ 20 ਦਿਨ ਪਏ ਆ।
20 ਦਿਨ ਪਏ ਆ ਬਾਈ।
20 ਕਿਲੋ ਵਾਲੀ ਹੈ ਕਿ 25 ਵਾਲੀ ਹੈ ਕਿ?
20 ਤੋਂ ਬਾਹਰ ਬਾਹਰ ਦੁੱਧ ਦੇ ਦੂ ਵੀਰੇ।
ਅੱਛਾ।
22 ਦੇ ਦੇ, 23 ਦੇ ਦੇ, ਹੈਂ ਆਪਾਂ 20 ਕਿਲੋ ਤੋਂ ਬਾਹਰ ਕਹਿ ਕੇ ਦਿੰਨੇ ਆ।
ਠੀਕ ਹੈ।
ਅੱਜ ਦੀ ਘੜੀ ਆਪਾਂ ਇਹ 65,000 ਦੀ ਦੇ ਦਾਂਗੇ।
65 ਦੀ?
ਹਾਂ।
ਖੋਲ ਫਿਰ ਕਰਾਂ। ਲੈ ਵੀ ਆ ਬਹਿੜ ਦਾ ਕੱਦ ਕਾਠ ਦੇਖ ਲਓ, ਵਜੂਦ ਦੇਖ ਲਓ ਤੁਸੀਂ ਹਨਾ, ਵੀ ਦੁੱਧ ਪਾ ਦੇ 20 ਕਿਲੋ ਦੇ ਦੇ, 18 ਦੇ ਦੇ, ਠੀਕ ਹੈ, ਉਹ ਸਮਝ ਚਾਹੇ। ਇਧਰ ਲੈ ਚੱਲ ਲੰਮੀ। ਲੈ ਵੀ ਆਹ ਦੇਖ ਲਓ ਹੁਣ ਜਿਹੜੀ ਆਹ ਆ ਗਈ ਨਾ, ਬਾਹਲੇ ਵੱਡੇ ਕੱਦ ਕਾਠ ਦੀ, 65,000 ਰੁਪਏ ਦੀ ਹਰਿਆਣੇ ਦੇ ਵਿੱਚੋਂ ਮਿਲ ਜੂ। ਦਿਨ 20 ਪਏ ਆ ਪਰ। ਲੈ ਜਾ, ਲੈ ਜਾ। ਇਹ ਆ ਦੇਖੋ, ਥਣ ਲੇਵਾ ਚੈੱਕ ਕਰ ਲਓ। ਨਹੀਂ ਚੰਗੀ ਹੈ ਤੇਰੀ ਆ ਵੀ ਗਾਂ ਮਿੱਤਰਾ, ਕੱਚੀ ਕੱਚੀ ਹੈ ਕੱਲੀ ਤੈਨੂੰ ਹਨਾ?
ਹਾਂ, ਕੱਚੀ ਕੱਚੀ, 20 ਦਿਨ ਸਾਂਭਣ ਦੀ ਦੇਰ ਆ ਬੱਚੇ ਭਾਈ।
ਨਹੀਂ ਕੋਈ ਗੱਲ ਨਹੀਂ, ਫਿਰ 20 ਦਿਨਾਂ ਨੂੰ ਤਾਂ ਜਿਹੜੀ ਸਿਆਲ ਵੀ ਆ ਜਾਊ।
ਹਾਂ, ਫਿਰ ਰੇਟ ਵੀ ਐਡਵਾਂਸ ਹੋ ਜਾ। ਆਪਾਂ ਅੱਜ ਦੀ ਘੜੀ ਮੁੱਲ ਕਰਿਆ ਇਹਨਾਂ ਦਾ।
ਉਦੋਂ ਫਿਰ ਇਹ ਐਂ ਵੀ ਨਹੀਂ ਪਤਾ ਵੀ 70,000 ਦੀ ਜਾਂ 75 ਦੀ ਵਿਕੇ।
85,000 ਦੀ ਵੜ ਖੁੱਲੀ ਵਿਕੂ ਵੀਰੇ, 20 ਦਿਨ। 85,000 ਦੀ ਵੜ ਖੁੱਲੀ ਵਿਕੂ 20 ਦਿਨ ਸਾਂਭ ਕੇ।
ਠੀਕ ਹੈ।
ਕੋਈ ਆਹੀ ਦਿਨ ਹੁੰਦੇ ਆ ਘੁਲਣ ਦੇ, ਉੱਤੋਂ ਆ ਜਿਹੜੇ ਹੱਡ ਜੇ ਦਿਖਦੇ ਆ ਮਾੜੇ ਜਿਹੇ ਘੁਲ ਜਾਣਗੇ, ਥੱਲੋਂ ਬੈੜ ਨਿਖਰ ਜੂਗੀ।
ਨਿਖਰ ਜੂਗੀ।
ਹਾਂ।
ਹੋਰ ਤਾਂ ਨਹੀਂ ਕੋਈ ਹੈਗੀ?
ਬਸ ਆਹੀ ਬੈੜਾਂ ਵੀਰੇ ਅੱਜ ਦੀ ਘੜੀ।
ਠੀਕ ਹੈ, ਨੰਬਰ ਬੋਲ ਫਿਰ ਤੇਰਾ।
ਨੰਬਰ ਵੀਰੇ 90536 51181 ਆ।
ਠੀਕ ਆ। ਲੈ ਵੀ ਮਿੱਤਰੋ, ਇਹ ਆ ਗਿਆ ਤਨੂ, ਆ ਗਿਆ ਹਰਿਆਣੇ ਵਾਲਾ। ਤੇ ਬੰਦੇ ਦਾ ਨਾ ਮੈਨੂੰ ਐਂ ਦੱਸ ਦੋ ਵੀ ਇਸ ਦਾ ਤੁਹਾਨੂੰ ਸੁਭਾਅ ਕਿਵੇਂ ਲੱਗਦਾ ਹੁੰਦਾ। ਯਾਰ ਬੰਦੇ ਦੀ ਇੱਕੋ ਸਿਫਤ ਕਰਦਾ ਤੈਨੂੰ, ਹੱਥ ਜੋੜ ਕੇ ਤੇਰੇ ਮੂਹਰੇ ਬੇਨਤੀ ਵੀ ਕਰਦਾ।
ਹਾਂਜੀ।
ਦੇਖ ਮਿੱਤਰਾ, ਸੱਚ ਤੇ ਚੱਲੀ।
ਨਹੀਂ ਵੱਡੇ ਭਾਈ, ਗੱਪ ਮਾਰਨ ਨੂੰ ਮੈਂ ਐਵੇਂ ਆਖੀ ਜਿਵੇਂ ਵੀ 30 30 35 35 ਕਿਲੋ ਪਹਿਲਣਾਂ ਬਹਿਣਾ ਦੁੱਧ ਨਹੀਂ, ਆਪਾਂ ਚੋਈਆਂ ਨਹੀਂ, 20 20 ਕਿਲੋ ਐਸਟੀਮੇਟ ਲਾਈਆਂ, ਦੇ ਸਕਦੇ ਆ, ਵੱਧ ਵੀ ਦੇ ਸਕਦੀਆਂ।
ਠੀਕ ਹੈ।
ਪਰ ਨਸਲ ਕੁਆਲਿਟੀ 20 20 ਕਿਲੋ ਤੋਂ ਮਰਦੀਆਂ ਵੀ ਨਹੀਂ ਇਹੋ ਜਿਹੀਆਂ ਬੱਚੀਆਂ, ਹੈ ਕਿ ਨਹੀਂ?
ਸਹੀ ਗੱਲ ਹੈ। ਨਹੀਂ, ਬਹਿੜਾਂ ਵੀ ਵੱਡੀਆਂ ਤੇ
ਹਾਂ, ਵੱਡੀਆਂ ਬਹਿੜਾਂ, ਬਾਕੀ ਕੱਚੀਆਂ ਅਜੇ।
ਕੱਚੀਆਂ ਨੇ।
ਹਾਂ, ਬਾਕੀ ਤਾਂ ਆਪਣੇ ਟੇਵੀ ਹੁੰਦੇ ਆ ਰਮਨਦੀਪ ਬਾਈ, ਕਿਉਂ ਬਈ ਜਿਹਨੇ ਮਾਲਕ ਨੇ ਚੋਇਆ ਹੁੰਦਾ ਜਾਂ ਤਾਂ ਉਹ ਦੱਸ ਸਕਦਾ, ਵਪਾਰੀ ਨੂੰ ਤਾਂ ਬਸ ਮਾੜੀ ਮੋਟੀ ਪਰਖ ਹੁੰਦੀ ਹੈ ਜਾਂ ਲੇਵੇ ਥਾਂ ਦੀ ਜਾਂ ਬਰੀਡ ਕੁਆਲਿਟੀ ਬਸ।
ਠੀਕ ਹੈ। ਨਹੀਂ, ਬਹੁਤ ਬਹੁਤ ਧੰਨਵਾਦ ਤੇਰਾ। ਸਹੀ ਗੱਲ ਹੈ। ਹਾਂ, ਸਹੀ ਗੱਲ ਹੈ। ਨਹੀਂ, ਮੈਂ ਤੈਨੂੰ ਤਾਂ ਹੀ ਕਹਿਣਾ ਵੀ ਚੱਲ ਆਪਣੀ ਵਜਨ ਜੇ ਵਾਲੀ ਗੱਲ ਹੀ ਚੱਲੇ ਨਾ ਜਿਹੜੀ, ਉਹ ਸਵਾਦ ਆ ਜਾਂਦਾ ਗਾ, ਹਨਾ।
ਹਾਂ ਵੀਰੇ।
ਤੇ ਤੇਰਾ ਬਹੁਤ ਬਹੁਤ ਧੰਨਵਾਦ। ਲੋ ਵੀ ਮਿੱਤਰੋ, ਇਹ ਸੀ ਤਨੂ ਹਰਿਆਣੇ ਵਾਲਾ। ਇੱਥੇ ਆਉਂਗੇ, ਤਸੱਲੀ ਕਰੋਗੇ, ਬਹਿੜਾਂ ਦੇਖ ਕੇ ਤੁਹਾਡੀ ਰੂਹ ਖੁਸ਼ ਹੋਈ, ਠੀਕ ਹੈ, ਵੀਡੀਓ ਦੇ ਵਿੱਚ ਤਾਂ ਆ ਜਿਓ ਇੱਥੇ, ਨਹੀਂ ਭਾਈ ਫਿਰ ਜਿਹੜਾ ਹੈਗਾ ਬੰਦਾ ਆਪਦੇ ਥਾਂ ਟਿਕਾਣੇ ਤਾਂ ਬੈਠਾ ਹੀ ਆ। ਤੇ ਦੱਸਿਓ ਕਿਵੇਂ ਲੱਗਿਆ ਕੰਮ। ਧੰਨਵਾਦ।